ਸਭ ਤੋਂ ਪਹਿਲਾਂ ਤਾਂ ਸਰਦਾਰ ਬਿੱਕਰ ਸਿੰਘ ਨੂੰ ਬਹੁਤ-ਬਹੁਤ ਮੁਬਾਰਕਾਂ ਜੀ, ਕਿਉਂਕਿ ਉਹ ਗ੍ਰੰਥੀ ਸਿੰਘ ਨੇ ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਇੰਨੇ ਅੱਛੇ ਸੰਸਕਾਰ ਦਿੱਤੇ ਕਿ ਅੱਜ ਉਹਨਾਂ ਦਾ ਸਿਰ ਇਹਨਾਂ ਬੱਚੀਆਂ ਨੇ, ਬੇਅੰਤ ਕੌਰ, ਰਿੰਪੀ ਕੌਰ ਤੇ ਹਰਦੀਪ ਕੌਰ ਨੇ ਮਾਣ ਨਾਲ ਉੱਚਾ ਕੀਤਾ। ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਔਲਾਦ ਤੁਹਾਡੀ ਆਪਣੇ ਮਾਂ-ਪਿਓ ਦਾ ਅ, ਨਾਂ ਰੌਸ਼ਨ ਕਰਦੀ ਹੈ ਤਾਂ ਇਸ ਤੋਂ ਵੱਡੀ ਖੁਸ਼ੀ ਨਹੀਂ ਹੁੰਦੀ। ਤੇ ਅੱਜ ਐਡੇ ਛੋਟੇ ਘਰ ਦੇ ਵਿੱਚ ਇਹ ਕੁੜੀਆਂ ਨੇ ਅ, ਰਹਿ ਕੇ ਔਰ ਇੰਨਾ ਬ- ਵੱਡਾ ਜਿਹੜਾ ਪੇਪਰ ਕਲੀਅਰ ਕੀਤਾ ਯੂਜੀਸੀ ਦਾ ਔਰ ਮੇਰੇ ਵੱਲੋਂ ਪੂਰੇ ਪਰਿਵਾਰ ਨੂੰ ਤੇ ਪੂਰੇ ਇਲਾਕੇ ਨੂੰ ਅ, ਵਧਾਈ ਵਧਾਈਆਂ ਨੇ ਜੀ। ਔਰ ਮੇਰੇ ਨਾਲ ਐਮਐਲਏ ਸਾਹਿਬ ਆਏ ਨੇ, ਪ੍ਰਿੰਸੀਪਲ ਬੁੱਧਰਾਮ ਜੀ, ਤੇ ਬੜੀ ਖੁਸ਼ੀ ਹੋਈ ਹੈ ਕਿ ਅੱਜ ਮੈਂ ਇਹਨਾਂ ਬੱਚੀਆਂ ਦੇ ਰੂਬਰੂ ਹੋਇਆ। ਔਰ ਸਾਡੀ ਫਿਲਮ ਵੀ ਆ ਰਹੀ ਹੈ ਜਿਹੜੀ ਕੁੜੀਆਂ ਜਵਾਨ ਬਾਪੂ ਪਰੇਸ਼ਾਨ। ਜੇ ਇਹੋ ਜਿਹੀਆਂ ਕੁੜੀਆਂ ਜਿਹਦੀਆਂ ਹੁਣ ਉਹਨੂੰ ਪਰੇਸ਼ਾਨੀ ਹੋਣ ਦੀ ਜ਼ਰੂਰਤ ਨਹੀਂ, ਕਿਉਂਕਿ ਹੋਣਹਾਰ ਕੁੜੀਆਂ ਨੇ। ਔਰ ਇੱਕ ਜ਼ਰੂਰ ਅ, ਮਾਂ ਪਿਓ ਨੂੰ ਹੁੰਦਾ ਹੈ, ਅ, ਆਪਣੇ ਦਿਲ ਦੇ ਵਿੱਚ ਕਿ ਮੇਰੀਆਂ ਕੁੜੀਆਂ ਨੇ, ਕੁੜੀਆਂ ਦੇ ਬਾਪ ਦਾ ਚਿੰਤਤ ਹੋਣਾ ਵਾਜਿਬ ਵੀ ਹੈ, ਪਰ ਚੰਗੀਆਂ ਜਿਹੜੇ ਸੰਸਕਾਰਾਂ ਦੇ ਨਾਲ ਪਲੀਆਂ ਧੀਆਂ ਨੇ ਆਪਣੇ ਮਾਂ ਪਿਓ ਦਾ ਇੰਨਾ ਰਾ- ਨਾਂ ਰੌਸ਼ਨ ਕਰਦੀਆਂ ਨੇ, ਇੰਨਾ ਪ੍ਰਾਊਡ ਫੀਲ ਕਰਾਉਂਦੀਆਂ ਨੇ। ਅੱਜ ਜਦੋਂ ਸਰਦਾਰ ਬਿੱਕਰ ਸਿੰਘ ਬਾਜ਼ਾਰ ਵਿੱਚ ਦੀ ਲੰਘਦੇ ਹੋਣਗੇ ਤਾਂ ਸਾਰੇ ਅ, ਹੱਥ ਖੜਾ ਕਰਕੇ ਕਹਿੰਦੇ ਹੋਣਗੇ ਵੀ ਉਹ ਉਹ ਬਿੱਕਰ ਸਿੰਘ ਹੈ ਜਿਹਦੀਆਂ ਕੁੜੀਆਂ ਨੇ ਅੱਜ ਨੈਟ ਪਾਸ ਕੀਤਾ। ਸੋ ਪ੍ਰਾਊਡ ਮੂਮੈਂਟ ਹੈ ਪੇਰੈਂਟਸ।
ਪਿਛਲੇ ਸ- ਪਿਛ- ਸਰ ਪਿਛਲੇ ਸਮੇਂ ਦਾ ਜੋ ਲੜਕੀਆਂ ਨੂੰ ਸਿਰ ਤੇ ਬੋਝ ਸਮਝਿਆ ਜਾਂਦਾ ਸੀ ਇਹਨਾਂ ਲੜਕੀਆਂ ਨੇ ਆਪਣੇ ਪਿਓ ਦਾ ਬੋਝ ਦੂਰ ਕੀਤਾ ਹੈ।
ਹਾਂਜੀ ਬਿਲਕੁਲ ਜੀ, ਕੁੜੀਆਂ ਪੁੱਤਾਂ ਵਾਂਗੂ ਆ। ਕੁੜੀਆਂ ਜਿਹੜੀਆਂ ਹੁੰਦੀਆਂ, ਕੁੜੀਆਂ ਹੋਣਾ ਰੋਣ ਵਾਲੀ ਗੱਲ ਨਹੀਂ, ਸਾਡੀ ਫਿਲਮ ਦੇ ਵਿੱਚ ਵੀ ਇਹ ਮਾਣ ਵਾਲੀ ਗੱਲ ਹੈ। ਇਹਨਾਂ ਨੇ ਮਾਣ ਵਧਾਇਆ ਆਪਣੇ ਮਾਪਿਓ ਦਾ, ਆਪਣੇ ਇਲਾਕੇ ਦਾ। ਤੇ
ਘਰ ਦੇ ਹਾਲਾਤ ਜਿਹੜੇ ਨੇ ਜੀ ਤੁਸੀਂ ਘਰ ਦੇ ਹਾਲਾਤ ਦੇਖੇ ਨੇ ਕੀ ਆਪਣੀ ਸਰਕਾਰ ਵੱਲੋਂ ਕੋਈ ਇਸ ਨਾਲ ਸਿਫਾਰਿਸ਼ ਪਾਈ ਜਾਏਗੀ ਜੀ ਇਹਨਾਂ ਦੀ ਕੋਈ?
ਦੇਖੋ ਜੀ, ਇਹ ਤਾਂ ਆ ਖੜੀ ਹੈ ਸਰਕਾਰ, ਇਹ ਇਹਨਾਂ ਨੇ ਕਰਨਾ ਹੈ। ਮੈਂ ਆਪਣੇ ਵੱਲੋਂ ਜੋ ਵੀ ਮੈਨੂੰ ਅਹ, ਮਤਲਬ ਬੱਚੇ ਕਹਿਣਗੇ ਆਪਾਂ ਪੂਰਾ ਸਹਿਯੋਗ ਦੇਵਾਂਗੇ ਜੀ, ਆਪਾਂ ਇਹਨਾਂ ਨੂੰ ਸਿਫਾਰਿਸ਼ ਕਰਾਂਗੇ ਇਹਨਾਂ ਦੀ ਪੂਰੀ।
ਕਿਉਂਕਿ ਬੱਚੇ ਕਹਿਣ ਕਿਸੇ ਅੱਗੇ ਵੀ ਇਹਨਾਂ ਨੇ ਪੜ੍ਹਨਾ ਜੀ।
ਪਹਿਲੀ ਗੱਲ ਤਾਂ ਦੇਖੋ, ਆਪਣੇ ਹਲਕੇ ਵਾਸਤੇ ਬਹੁਤ ਵੱਡਾ ਮਾਣ ਦੀ ਗੱਲ ਹੈ, ਕਿਉਂਕਿ ਸਾਡੇ ਪਰਿਵਾਰ ਹੈ, ਇੱਕ ਹੀ ਪਰਿਵਾਰ ਹੈ ਬਿੱਕਰ ਸਿੰਘ ਦਾ ਸਾਰਿਆਂ ਦਾ। ਉਹਨਾਂ ਦੀ ਬੱਚੀਆਂ ਨੇ ਮਿਹਨਤ ਕੀਤੀ ਹੈ। ਇੱਥੋਂ ਪਤਾ ਲੱਗਦਾ ਵੀ ਜਿਹੜਾ ਬੱਚਾ ਮਿਹਨਤ ਕਰਦਾ ਹੈ, ਉਹ ਆਪਦਾ ਜਿਹੜਾ ਮੰਜ਼ਿਲ ਹੈ ਉਹ ਉਹ ਪਾ ਲੈਂਦਾ ਹੈ। ਤੇ ਰੋਲ ਮਾਡਲ ਨੇ ਸਾਡੀ ਬੱਚੀਆਂ ਇਹ ਬਾਕੀ ਸਮਾਜ ਵਾਸਤੇ ਵੀ। ਜਿਹੜੀ ਗਰੀਬੀ ਹੈ ਉਹ ਕਿਸੇ ਕੰਮ 'ਚ ਹਿੰਡਰੈਂਸ ਪੈਦਾ ਨਹੀਂ ਕਰਦੀ। ਜੇ ਮਿਹਨਤ ਕਰਨ ਦਾ ਮਤਲਬ ਹੋਵੇ ਨਾ ਤੁਹਾਡੇ ਵਿੱਚ ਇੱਕ ਮ- ਬਲ ਆ ਜੇ ਮਿਹਨਤ ਕਰਨ ਦਾ, ਫਿਰ ਗੱਲ ਨਹੀਂ ਹੈ। ਸੋ ਅੱਜ ਇਸ ਬੱਚੀਆਂ ਨੂੰ ਸਿਰ ਤੇ ਹੱਥ ਰੱਖਣ ਵਾਸਤੇ, ਬੱਚਿਆਂ ਨੂੰ ਹੱਲਾਸ਼ੇਰੀ ਦੇਣ ਵਾਸਤੇ, ਪਰਿਵਾਰ ਨੂੰ, ਉਹਨਾਂ ਦੀ ਮਾਤਾ ਨੂੰ, ਪਿਤਾ ਨੂੰ ਸ਼ਾਬਾਸ਼ ਦੇਣ ਵਾਸਤੇ karamjit Anmol, ਜੋ ਪੰਜਾਬੀ ਇੰਡਸਟਰੀ ਦੇ, ਫਿਲਮ ਇੰਡਸਟਰੀ ਦੇ ਬਹੁਤ ਵੱਡੇ ਮਾਨ ਸਟਾਰ ਨੇ, ਉਹ ਆਏ ਨੇ। ਬੜੇ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ। ਉਹਨਾਂ ਨਾਲ ਸਾਰਾ ਉਹਨਾਂ ਟੀਮ ਆਈ ਹੈ। ਸੋ ਇਹ ਅ, ਇੱਕ ਦੱਸਦਾ, ਮਤਲਬ ਇਸ ਗੱਲ ਦੱਸਦਾ ਵੀ ਸਾਡੀ ਜਿਹੜੀ ਸਰਕਾਰ ਹੈ, ਉਹ ਸਰਕਾਰ ਦੇ ਵਿੱਚ ਮਿਹਨਤ ਦਾ ਹਮੇਸ਼ਾ ਫਲ ਪੈਂਦਾ ਹੈ। ਕਿਉਂਕਿ ਭਗਵੰਤ ਸਿੰਘ ਮਾਨ ਨੇ ਗੱਲ ਕਹੀ ਹੈ ਵੀ ਦੇਖੋ ਬੱਚਿਓ, ਹੁਣ ਤੁਸੀਂ ਇਹ ਨਾ ਸਮਝਿਓ ਵੀ ਅਸੀਂ ਸਾਡੇ ਸਾਨੂੰ ਕੋਈ ਐਮਐਲਏ ਨਹੀਂ ਜਾਣਦਾ, ਕੋਈ ਮਿਨਿਸਟਰ ਨਹੀਂ ਜਾਣਦਾ, ਸਾਡੇ ਬੱਚੇ ਤਾਂ ਪੜ੍ਹ ਹੀ ਨਹੀਂ ਸਕਦੇ, ਸਾਡੇ ਬੱਚੇ ਤਾਂ ਕੋਈ ਨੌਕਰੀ ਲੱਗ ਨਹੀਂ ਸਕਦੇ। ਉਹ ਗੱਲ ਛੱਡਤੀ ਅਸੀਂ ਅਸੀਂ ਕਿ ਕੋਈ ਪੈਸਾ ਨਹੀਂ, ਕੋਈ ਸਿਫਾਰਸ਼ ਨਹੀਂ, ਤੁਹਾਡੀ ਮਿਹਨਤ ਹੀ ਤੁਹਾਡਾ ਮਤਲਬ ਨਤੀਜਾ ਹੈ।
ਬੱਚਿਆਂ ਨੇ ਇਹ ਕਹਿਣਾ, ਜਿੱਥੇ ਅਸੀਂ ਪਹਿਲਾਂ ਐਮਐਲਏ ਬਾਰੇ ਸੁਣਦੇ ਹੁੰਦੇ ਸੀ, ਅੱਜ ਸਾਡੇ ਘਰ ਐਮਐਲਏ ਤੇ ਮੰਤਰੀ ਆ ਰਹੇ ਨੇਗੇ, ਉਹਨਾਂ 'ਚ ਉਚੇਚੀ ਖੁਸ਼ੀ ਪਾਈ ਜਾਂਦੀ ਹੈ।
ਨਹੀਂ ਨਹੀਂ, ਪਹਿਲਾਂ ਵੀ ਮੈਂ ਆ ਕੇ ਗਿਆ, ਮੈਂ ਘਰੇ ਮਿਲ ਕੇ ਗਿਆ, ਘਰੇ ਆ ਕੇ ਗਿਆ। ਸਾਡਾ ਆਪਣਾ ਪਰਿਵਾਰ ਹੈ, ਕੋਈ ਗੱਲ ਨਹੀਂ ਹੈ। ਪਹਿਲਾਂ ਵੀ ਆ ਕੇ ਗਿਆ। ਅੱਜ ਜਦੋਂ karamjit Anmol ਨੇ ਦੱਸਿਆ ਮੈਨੂੰ ਵੀ ਮੈਂ ਆ ਰਿਹਾ, ਕਿਉਂਕਿ ਇਹਨਾਂ ਦੀ ਪ੍ਰਮੋਸ਼ਨ ਸੀ ਫਿਲਮ ਦੀ ਮਾਨਸਾ, ਤੇ ਇਹਨਾਂ ਨੇ ਸੋਚਿਆ ਵੀ ਰਾਹ ਦੇ ਵਿੱਚੋਂ ਬੱਚਿਆਂ ਨੂੰ ਵੀ ਮੈਂ ਮਤਲਬ ਇੱਕ ਤਰ੍ਹਾਂ ਦਾ ਆਸ਼ੀਰਵਾਦ ਦੇ ਆਵਾਂ, ਤਾਂ ਸਭ ਵੱਡੀ ਗੱਲ ਹੈ ਵੀ karamjit Anmol ਖੁਦ ਆਪ ਆਇਆ, ਇੱਕ ਐਡੀ ਵੱਡੀ ਗੱਲ ਪਹੁੰਚਦੀ ਹੈ ਇਸ ਗੱਲ ਫਿਲਮ ਇੰਡਸਟਰੀ ਦੇ ਵਿੱਚ, ਤਾਂ ਉਹ ਵਿਸ਼ੇ ਨੂੰ ਲੈ ਕੇ ਵੀ ਮਤਲਬ ਕੱਲ੍ਹ ਨੂੰ ਇਹਨਾਂ ਨੇ ਕਿਹੜਾ ਕੀ ਡਾਇਲਾਗ ਬੋਲ ਦੇਣਾ, ਤਾਂ ਬੱਚਿਆਂ ਦੇ ਵਾਸਤੇ ਉਹ ਹੋ ਜਾਂਦਾ ਵੀ ਦੇਖੋ ਵੀ ਥੱਲੋਂ ਨਿਕਲ ਕੇ ਇੱਕ ਨੀਵੇਂ ਘਰ ਦੇ ਵਿੱਚੋਂ ਬੱਚਿਆਂ ਨੇ ਆਪਣੇ ਆਪ ਨੂੰ ਉੱਚਾ ਕੀਤਾ। ਸੋ ਮਿਹਨਤ ਬਹੁਤ ਵੱਡੀ ਗੱਲ ਹੈ ਜੀ।